PTC news ਦੇਖ ਰਹੇ ਹੋ ਤੁਸੀਂ, ਸਵਾਗਤ ਹੈ ਸਾਰਿਆਂ ਦਾ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਅੱਜ ਇੱਕ ਬੜੀ ਦੁਖਦਾਈ ਖਬਰ ਸਾਹਮਣੇ ਆਈ ਹੈ। ਜਿਸ ਤਰੀਕੇ ਦੇ ਨਾਲ ਪੂਰਾ ਦੇਸ਼ ਜਾਣਦਾ ਹੈ ਕਿ ਜੰਮੂ ਕਸ਼ਮੀਰ ਦੇ ਵਿੱਚ ਪਿਛਲੇ 10 ਦਿਨਾਂ ਦੇ ਵਿੱਚ ਇੱਕ ਐਨਕਾਊਂਟਰ ਚੱਲ ਰਿਹਾ, 10ਵਾਂ ਦਿਨ ਹੋ ਗਿਆ। ਅੱਤਵਾਦੀਆਂ ਦੇ ਖਿਲਾਫ ਚਲਾਏ ਗਏ ਇਸ ਆਪਰੇਸ਼ਨ ਦੇ ਵਿੱਚ ਦੋ ਫੌਜੀ ਜਵਾਨ ਵੀ ਸ਼ਹੀਦ ਹੋ ਗਏ ਨੇ, ਜੋ ਦੋਵੇਂ ਹੀ ਪੰਜਾਬ ਦੇ ਨੇ। ਉਹਨਾਂ ਦੀਆਂ ਮ੍ਰਿਤਕ ਦੇਹਾਂ ਵੀ ਪੰਜਾਬ ਦੇ ਵਿੱਚ ਪਹੁੰਚ ਗਈਆਂ ਨੇ, ਅੰਤਿਮ ਸੰਸਕਾਰ ਕੀਤਾ ਜਾ ਰਿਹਾ ਹੈ। ਇੱਕ ਤਸਵੀਰ ਅਸੀਂ ਤੁਹਾਨੂੰ ਪ੍ਰਿਤਪਾਲ ਸਿੰਘ ਦੀ ਦਿਖਾ ਰਹੇ ਹਾਂ, ਲਾਂਸ ਨਾਇਕ ਸੀਗੇ। ਉਹਨਾਂ ਦੀ ਮ੍ਰਿਤਕ ਦੇਹ ਸਮਰਾਲਾ ਦੇ ਨਜ਼ਦੀਕ ਉਹਨਾਂ ਦੇ ਜੱਦੀ ਪਿੰਡ ਦੇ ਵਿੱਚ ਆ ਗਈ ਹੈ। ਪੂਰੇ ਤਰੀਕੇ ਦੇ ਨਾਲ ਗਮਗੀਨ ਮਾਹੌਲ ਬਣਿਆ ਹੋਇਆ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਜਿਵੇਂ ਹੀ ਪਿੰਡ ਦੇ ਵਿੱਚ ਆਰਮੀ ਦੇ ਟਰੱਕ ਆਏ, ਆਰਮੀ ਦੇ ਜਵਾਨ ਆਏ ਮ੍ਰਿਤਕ ਦੇਹ ਨੂੰ ਲੈ ਕੇ, ਤਾਂ ਇੱਕਦਮ ਮਾਹੌਲ ਪੂਰੇ ਤਰੀਕੇ ਦੇ ਨਾਲ ਬਦਲ ਗਿਆ। ਹਰ ਇੱਕ ਅੱਖ ਰੋ ਰਹੀ ਸੀ। ਜਿੰਨੇ ਲੋਕ ਸੀ ਸਭ ਦੇ ਮਨ ਭਰੇ ਹੋਏ ਸੀ, ਬੜੇ ਦੁਖੀ ਸੀ, ਬੜੇ ਉਦਾਸ ਸੀ। ਔਰ ਜਿਵੇਂ ਹੀ ਪਰਿਵਾਰਕ ਮੈਂਬਰਾਂ ਨੇ ਉਸ ਟਰੱਕ ਨੂੰ ਦੇਖਿਆ ਜਿਸ ਦੇ ਵਿੱਚ ਲਾਂਸ ਨਾਇਕ ਪ੍ਰਿਤਪਾਲ ਸਿੰਘ ਦੀ ਮ੍ਰਿਤਕ ਦੇਹ ਸੀ, ਉਹਨਾਂ ਤੋਂ ਰਿਹਾ ਨਹੀਂ ਗਿਆ, ਉਹਨਾਂ ਦੇ ਅੱਥਰੂ ਛਲਕ ਗਏ ਤੇ ਉਸ ਟਰੱਕ ਨੂੰ ਹੀ ਸਭ ਤੋਂ ਪਹਿਲਾਂ ਉਹਨਾਂ ਨੇ, ਜਿੱਥੇ ਅੱਗੇ ਤਸਵੀਰ ਲੱਗੀ ਹੋਈ ਸੀ, ਘੁੱਟ ਕੇ ਜੱਫੀ ਪਾਈ। ਆਪਣੇ ਪੁੱਤ ਦੀ ਫੋਟੋ ਨੂੰ ਹੀ ਦੇਖ ਕੇ ਜੋ ਪਰਿਵਾਰਕ ਮੈਂਬਰ ਨੇ ਉਸ ਨੂੰ ਮੱਥਾ ਟੇਕ ਰਹੇ ਸੀ। ਬੜਾ ਹੀ ਗਮਗੀਨ ਮਾਹੌਲ ਸੀ ਤੇ ਉਹਦੀਆਂ ਅਸੀਂ ਇਸ ਵਕਤ ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ। ਲਾਂਸ ਨਾਇਕ ਦੀ ਜਦੋਂ ਮ੍ਰਿਤਕ ਦੇਹ ਉਹਨਾਂ ਦੇ ਪਿੰਡ ਵਿੱਚ ਪਹੁੰਚਦੀ ਹੈ ਤਾਂ ਕਿਸ ਤਰੀਕੇ ਦਾ ਗਮਗੀਨ ਮਾਹੌਲ ਬਣ ਜਾਂਦਾ ਹੈ। ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਵਿਦਾਈ ਦਿੱਤੀ ਜਾਂਦੀ ਹੈ। ਅੰਤਿਮ ਜਦੋਂ ਚਿਹਰਾ ਦਿਖਾਈ ਦੀ ਰਸਮ ਹੁੰਦੀ ਹੈ ਸੰਸਕਾਰ ਤੋਂ ਠੀਕ ਪਹਿਲਾਂ, ਉਸ ਵੇਲੇ ਕੀ ਮਾਹੌਲ ਸੀਗਾ ਬਿਆਨ ਕਰਨਾ ਬੜਾ ਔਖਾ ਹੈ। ਬੋਲਿਆ ਵੀ ਨਹੀਂ ਜਾ ਰਿਹਾ ਸੀ ਪਰਿਵਾਰਕ ਮੈਂਬਰਾਂ ਤੋਂ, ਸਿਰਫ ਸੁੰਨ ਹੋ ਕੇ ਇੱਕ ਦੂਸਰੇ ਨੂੰ ਦੇਖਦੇ ਰਹੇ, ਫਿਰ ਆਪਣੇ ਪੁੱਤ ਵੱਲ ਨੂੰ ਨਿਹਾਰਦੇ ਰਹੇ। ਕਿਉਂ? ਕਿਉਂਕਿ ਚੰਦ ਮਿੰਟਾਂ ਦਾ ਸਮਾਂ ਹੈ, ਇਸ ਤੋਂ ਬਾਅਦ ਅੰਤਿਮ ਸੰਸਕਾਰ ਕਰ ਦਿੱਤਾ ਜਾਵੇਗਾ। ਫਿਰ ਇਸ ਤੋਂ ਬਾਅਦ ਕਦੇ ਵੀ ਫੋਟੋ ਤੋਂ ਇਲਾਵਾ ਸਾਹਮਣੇ ਆਪਣੇ ਪੁੱਤ ਨੂੰ ਨਹੀਂ ਦੇਖ ਸਕੇਗਾ ਇਹ ਪਰਿਵਾਰ। ਤਾਂ ਇਹ ਤਸਵੀਰਾਂ ਜ਼ਰਾ ਦੇਖ ਲਿਓ ਕਿਸ ਤਰੀਕੇ ਦੀਆਂ ਬੜੀਆਂ ਹੀ ਦੁੱਖ ਪਹੁੰਚਾਉਣ ਵਾਲੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਜੰਮੂ ਕਸ਼ਮੀਰ ਦੇ ਕੁਲਗਾਮ ਦੇ ਵਿੱਚ ਐਨਕਾਊਂਟਰ ਚੱਲ ਰਿਹਾ ਹੈ। 1 ਅਗਸਤ ਤੋਂ ਐਨਕਾਊਂਟਰ ਚੱਲ ਰਿਹਾ ਹੈ, ਫੌਜੀਆਂ ਦੇ ਖਿਲਾਫ ਕਾਰਵਾਈ ਹੋ ਰਹੀ ਹੈ ਔਰ ਫੌਜ ਦੇ ਜਵਾਨਾਂ ਨੇ ਦੱਸਿਆ ਕਿ ਤੁਹਾਡਾ ਬੇਟਾ ਪ੍ਰਿਤਪਾਲ ਸਿੰਘ ਬੜਾ ਬਹਾਦਰ ਸੀ। ਸ਼ਹੀਦੀ ਦਾ ਜਾਮ ਪੀਣ ਤੋਂ ਪਹਿਲਾਂ ਇਸ ਨੇ ਜੋ ਆਤੰਕਵਾਦੀਆਂ ਦੇ ਨਾਲ ਇਸ ਤਰੀਕੇ ਨਾਲ ਮੁਕਾਬਲਾ ਕੀਤਾ ਕਿ ਜਾਂਦੇ ਜਾਂਦੇ ਇਹ ਇੱਕ ਅੱਤਵਾਦੀ ਨੂੰ ਵੀ ਢੇਰ ਕਰ ਗਿਆ। ਤੇ ਫੌਜ ਨੇ ਕਿਹਾ ਕਿ ਸਾਨੂੰ ਬੜਾ ਗਰਵ ਮਹਿਸੂਸ ਹੁੰਦਾ ਹੈ ਤੁਹਾਡੇ ਪੁੱਤ ਦੇ ਉੱਤੇ ਕਿ ਉਹ ਭਾਰਤ ਦੀ ਸੇਵਾ ਦੇ ਵਿੱਚ ਆਪਣੀ ਜਾਨ ਦੇ ਗਿਆ। ਤੇ ਫੌਜੀ ਜਵਾਨਾਂ ਨੇ ਕਿਸੇ ਤਰੀਕੇ ਦੇ ਨਾਲ ਇਸ ਪਰਿਵਾਰ ਨੂੰ ਸੰਭਾਲਿਆ। ਔਰ ਹੋਰ ਤੁਹਾਨੂੰ ਦੱਸਦੇ ਹਾਂ, ਹਲੇ ਇਸ ਫੌਜੀ ਜਵਾਨ ਦੇ ਵਿਆਹ ਨੂੰ ਕਰੀਬ 4-5 ਮਹੀਨੇ ਹੀ ਹੋਏ ਸੀ। 5 ਮਹੀਨਿਆਂ ਬਾਅਦ ਇਸ ਨੇ ਪਹਿਲੀ ਵਾਰ ਹਲੇ ਛੁੱਟੀ ਤੇ ਘਰ ਆਣਾ ਸੀ, ਪਰ ਛੁੱਟੀ ਤੇ ਕਿਸ ਤਰੀਕੇ ਦੇ ਨਾਲ ਆਇਆ ਕਿ ਹਮੇਸ਼ਾ ਹਮੇਸ਼ਾ ਦੇ ਲਈ ਇਸ ਧਰਤੀ ਨੂੰ, ਇਸ ਸੰਸਾਰ ਨੂੰ ਅਲਵਿਦਾ ਕਹਿ ਕੇ ਚਲਾ ਗਿਆ। ਉਹਦੀਆਂ ਤਸਵੀਰਾਂ ਹੁਣ ਤੁਹਾਨੂੰ ਦੋ ਤਸਵੀਰਾਂ ਦਿਖਾਉਂਦੇ ਹਾਂ, ਕਿਸ ਤਰੀਕੇ ਦੇ ਨਾਲ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਹਵਾਈ ਫਾਇਰ ਜੋ ਇੱਕ ਸਨਮਾਨ ਦੇ ਤੌਰ ਦੇ ਵਿੱਚ ਆਰਮੀ ਦੇ ਵੱਲੋਂ ਕੱਢੇ ਜਾਂਦੇ ਹੋ ਕਿ ਉਹ ਤੇ ਦੂਸਰੇ ਪਾਸੇ ਉਹ ਤਾਬੂਤ, ਇਸ ਤਾਬੂਤ ਦੇ ਵਿੱਚ ਸ਼ਹੀਦ ਪ੍ਰਿਤਪਾਲ ਸਿੰਘ ਦੀ ਮ੍ਰਿਤਕ ਦੇਹ ਹੈ, ਜਿਸ ਨੂੰ ਕਿ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਕੁਝ ਸਮਾਂ ਪਹਿਲਾਂ ਦੀਆਂ ਇਹ ਤਸਵੀਰਾਂ ਨੇ ਤੁਹਾਨੂੰ ਉਹ ਦਿਖਾ ਰਹੇ ਹਾਂ। ਬੜਾ ਹੀ ਗਮਗੀਨ ਮਾਹੌਲ ਹੈ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਪਰ ਫਿਰ ਵੀ ਪਰਿਵਾਰ ਕਹਿ ਰਿਹਾ ਕਿ ਸਾਨੂੰ ਦੁੱਖ ਭਾਵੇਂ ਜਿੰਨਾ ਮਰਜ਼ੀ ਹੈ, ਸਾਨੂੰ ਇਹ ਗੱਲ ਵੀ ਚੰਗੀ ਹੈ ਕਿ ਸਾਡਾ ਪੁੱਤ ਇਸ ਦੁਨੀਆ ਨੂੰ ਜੇ ਅਲਵਿਦਾ ਕਹਿ ਕੇ ਗਿਆ ਤਾਂ ਉਹ ਦੇਸ਼ ਲਈ ਕੁਝ ਕਰਕੇ ਗਿਆ, ਦੇਸ਼ ਨੂੰ ਮਹਿਫੂਜ਼ ਕਰਕੇ ਗਿਆ, ਜੋ ਦੇਸ਼ ਦੀ ਇੱਜ਼ਤ ਹੈ ਉਸ ਨੂੰ ਹੋਰ ਵਧਾ ਕੇ ਗਿਆ, ਜੋ ਸੈਨਾ ਦੀ ਇੱਜ਼ਤ ਹੈ, ਪਰਾਕਰਮ ਹੈ, ਉਸ ਨੂੰ ਹੋਰ ਉਹਦੇ ਵਿੱਚ ਵਾਧਾ ਕਰਕੇ ਗਿਆ। ਉਹਨਾਂ ਨੂੰ ਇਸ ਗੱਲ ਤੇ ਬੜੀ ਖੁਸ਼ੀ ਹੈ ਕਿ ਸਾਡੇ ਪੁੱਤ ਨੇ ਕੋਈ ਐਸਾ ਕੰਮ ਨਹੀਂ ਕੀਤਾ ਜਿਸ ਦੇ ਕਾਰਨ ਸਾਨੂੰ ਸ਼ਰਮਿੰਦਗੀ ਦਾ ਝੱਲਣੀ ਪਵੇ, ਬਲਕਿ ਉਹ ਇਸ ਤਰੀਕੇ ਦੇ ਨਾਲ ਇਸ ਦੁਨੀਆ ਦੇ ਵਿੱਚੋਂ ਗਿਆ ਹੈ ਕਿ ਦੇਸ਼ ਨੂੰ, ਪੂਰੇ ਦੇਸ਼ ਨੂੰ ਉਸ ਦੇ ਉੱਤੇ ਪ੍ਰਾਊਡ ਹੈ, ਉਸ ਦੇ ਉੱਤੇ ਗਰਵ ਹੈ। ਅਸੀਂ ਜੇ ਸਾਡਾ ਹੋਰ ਦੂਆ ਮੁੰਡਾ ਵੀ ਹੈ, ਅਸੀਂ ਉਸ ਨੂੰ ਵੀ ਫੌਜ ਵਿੱਚ ਭੇਜਾਂਗੇ। ਜੇ ਸਰਕਾਰ ਸਾਨੂੰ ਭਰੋਸਾ ਦੇ ਰਹੀ ਹੈ ਕਿ ਇਸ ਨੂੰ ਅਸੀਂ ਨੌਕਰੀ ਦੇਵਾਂਗੇ, ਅਸੀਂ ਆਪਣੇ ਬਾਕੀ ਪਰਿਵਾਰਕ ਮੈਂਬਰਾਂ ਨੂੰ, ਆਪਣੇ ਜਿਹੜੇ ਦੇਸ਼ ਦੀ ਸੇਵਾ ਕਰਨਾ ਚਾਹੁੰਦੇ ਆ, ਅਸੀਂ ਉਹਨਾਂ ਨੂੰ ਵੀ ਦੇਸ਼ ਦੀ ਸੇਵਾ ਦੇ ਵਿੱਚ ਲਗਾਉਣਾ ਚਾਹੁੰਦੇ ਆ। ਹੁਣ ਤੁਹਾਨੂੰ ਇਹਨਾਂ ਤਸਵੀਰਾਂ ਦੇ ਨਾਲ ਨਾਲ ਉਸ ਪਰਿਵਾਰਕ ਮੈਂਬਰਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਉਂਦੇ ਆ। ਕਿਸ ਤਰੀਕੇ ਦੇ ਭਾਵੁਕ ਬੋਲ ਨੇ ਪਰਿਵਾਰਕ ਮੈਂਬਰਾਂ ਦੇ, ਹੌਸਲਾ ਵੀ ਹੈ, ਜਜ਼ਬਾ ਵੀ ਹੈ, ਜਨੂਨ ਵੀ ਹੈ, ਆਪਣੇ ਪੁੱਤ ਦੀ ਸ਼ਹਾਦਤ ਦੇ ਉੱਤੇ ਗਰਵ ਵੀ ਹੈ।
ਗਮ ਦਾ ਮਾਹੌਲ ਸਾਰੇ ਪਿੰਡ ਗਮ ਚ ਡੁੱਬਿਆ ਪਿਆ, ਤੈਨੂੰ ਪਤਾ ਹੀ ਹੈ ਜੀ ਹੁਣ, ਠੀਕ ਨਹੀਂ? ਸਾਰੇ ਨੇ ਮੇਰੇ ਪਿੰਡ ਦੇ ਨੇ ਮੇਰਾ ਬਹੁਤ ਸਹਿਯੋਗ ਦਿੱਤਾ ਹੈ। ਪਰ ਮੈਂ ਮੁੰਡੇ ਤੇ ਊਂ ਗਰਵ ਕਰਦਾ ਜਿਹੜੇ ਨੇ ਇੱਕ ਖਾੜਕੂ ਮਾਰਿਆ ਨੇ। ਸਾਨੂੰ ਪਤਾ ਲੱਗਿਆ, ਬੰਦਿਆਂ ਨੇ ਦੱਸਿਆ ਇਹਦੇ ਆਰਮੀ ਵਾਲਿਆਂ ਨੇ, ਕਹਿੰਦਾ ਪਹਿਲਾਂ ਇਹਨੇ ਖਾੜਕੂ ਮਾਰਿਆ ਵੀ ਤਾਂ ਇਹ ਸ਼ਹੀਦੀ ਪ੍ਰਾਪਤ ਕਰੀ ਹੈ।
ਇੱਕੋ ਇੱਕ ਜਿਹੜਾ ਪੁੱਤ ਹੈ ਤੁਹਾਡਾ ਆਰਮੀ 'ਚ ਤੈਨਾਤ ਸੀਗਾ, ਦੋ ਨੇ ਜਿਹੜੇ ਮਜ਼ਦੂਰੀ ਕਰਦੇ ਨੇ, ਤੁਸੀਂ ਵੀ ਮਜ਼ਦੂਰ ਕਰਦੇ, ਗਰੀਬੀ ਚੋਂ ਕੱਢਿਆ, ਕਿਵੇਂ ਦੇਖਦੇ ਹੋ ਤੇ ਤੁਹਾਡੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸਲ ਵਿੱਚ ਤਾਂ ਇਹਨੇ ਮੈਨੂੰ ਗਰੀਬੀ ਚੋਂ ਕੱਢਿਆ। ਪਹਿਲਾਂ ਮੈਂ ਦਿਹਾੜੀ ਕਰਦਾ ਹੁੰਦਾ ਸੀ, ਫਿਰ ਭਰਤੀ ਹੋ ਗਿਆ। ਇਹਨੇ ਮੈਨੂੰ ਮਾੜਾ ਮੇਰੀ ਪੂਰੀ ਮਦਦ ਕਰੀ ਹੈ। ਮੈਨੂੰ ਸਮਝਾਉਂਦਾ ਹੁੰਦਾ ਸੀ, ਡੈਡੀ ਕਿਸੇ ਗੱਲ ਤੋਂ ਫਿਕਰ ਨਾ ਕਰੀ ਬਸ। ਪਰ ਹੁਣ ਮੈਨੂੰ ਪਤਾ ਮੇਰਾ ਬੁਢੇਪਾ ਨੇ, ਮੈਂ ਕਿਵੇਂ ਤੈਨੂੰ ਕੱਢੂੰਗਾ। ਇਹ ਕਿਹਦਾ ਵਿਛੋੜਾ ਪੈ ਜਾਣਾ, ਮੈਂ ਊਂ ਤਾਂ ਹੋ ਜਾਣਾ ਬਸ। ਮਾਜ ਪਾਉਣਾ ਦਿਨ ਕੱਢਾਂਗੇ ਬਸ ਹੁਣ ਜੋ ਪਰਮਾਤਮਾ ਨੇ ਦੇਖਿਆ ਸਾਡੇ ਤੇ ਬਸ।
ਤਾਂ ਮਾਹੌਲ ਵਾਕਈ ਬੜਾ ਗਮਗੀਨ ਹੈ। ਦਿਲ ਨੂੰ ਠੇਸ ਔਰ ਦੁੱਖ ਪਹੁੰਚਾਉਣ ਵਾਲੀਆਂ ਇਹ ਤਸਵੀਰਾਂ ਨੇ ਕਿ ਕਿਸ ਤਰੀਕੇ ਦੇ ਨਾਲ ਦੇਸ਼ ਦੇ ਵਿੱਚ ਮੁਕਾਬਲਾ ਕਰਦੇ ਹੋਏ ਆਤੰਕਵਾਦੀਆਂ ਦੇ ਨਾਲ ਦੋ ਜਵਾਨ ਸ਼ਹੀਦ ਹੋ ਗਏ, ਦੋਵੇਂ ਪੰਜਾਬ ਦੇ ਸੀ। ਭਾਵੇਂ ਛੱਡੋ ਇਹ ਪੰਜਾਬ ਦੇ ਹੋਣ, ਹਰਿਆਣੇ ਦੇ ਹੋਣ, ਹਿਮਾਚਲ ਦੇ ਹੋਣ, ਉੜੀਸਾ ਦੇ ਹੋਣ, ਮੱਧ ਪ੍ਰਦੇਸ਼ ਦੇ ਹੋਣ, ਕੇਰਲਾ, ਤਮਿਲਨਾਡੂ, ਪੱਛਮੀ ਬੰਗਾਲ, ਕਿਤੇ ਦੇ ਵੀ ਹੋਣ, ਉਹ ਜਵਾਨ ਸੀ ਇਸ ਭਾਰਤ ਦੇ, ਇਸ ਭਾਰਤ ਦੀ ਮਿੱਟੀ ਦੇ।
ਤੇ ਪੂਰੇ ਦੇਸ਼ ਨੂੰ ਅੱਜ ਉਹਨਾਂ ਦੇ ਉੱਤੇ ਗਰਵ ਮਹਿਸੂਸ ਹੋ ਰਿਹਾ ਹੈ। ਤੇ ਪਰ ਹੁਣ ਤੁਹਾਨੂੰ ਅਸੀਂ ਸਿੱਧਾ ਲੈ ਕੇ ਚੱਲਦੇ ਹਾਂ ਉਹਨਾਂ ਤਸਵੀਰਾਂ ਦੇ ਉੱਤੇ, ਸਿੱਧਾ ਜੰਮੂ ਕਸ਼ਮੀਰ ਦੇ ਕੁਲਗਾਮ ਏਰੀਆ ਦੇ ਵਿੱਚ ਲੈ ਕੇ ਚੱਲਦੇ ਹਾਂ, ਜਿੱਥੇ ਆਪਰੇਸ਼ਨ ਅਖਲ ਚਲਾਇਆ ਗਿਆ। ਆਪਰੇਸ਼ਨ ਅਖਲ ਇਸ ਲਈ ਕਿਉਂਕਿ ਇਹ ਅਖਲ ਵੈਲੀ ਹੈ ਜਿੱਥੇ ਇਹ ਆਪਰੇਸ਼ਨ ਚਲਾਇਆ ਗਿਆ। 1 ਅਗਸਤ ਨੂੰ ਚਲਾਇਆ ਗਿਆ ਸੀ, ਜਦੋਂ ਆਰਮੀ ਨੂੰ ਕੁਝ ਇਨਪੁਟ ਮਿਲੀ ਸੀ ਕਿ ਅਲਖ ਦੀਆਂ ਪਹਾੜੀਆਂ ਦੇ ਵਿੱਚ ਕੁਝ ਅੱਤਵਾਦੀ ਲੁਕ ਛਿਪ ਕੇ ਬੈਠੇ ਹੋਏ ਨੇ। ਤੇ ਇਸ ਆਪਰੇਸ਼ਨ ਨੂੰ ਇੰਨਾ ਲੰਬਾ ਇਸੇ ਲਈ ਖਿੱਚਿਆ ਜਾ ਰਿਹਾ ਹੈ ਕਿਉਂਕਿ ਇਹ ਇਲਾਕਾ ਬੜਾ ਹੀ ਔਖਾ ਇਲਾਕਾ ਹੈ। ਇਹਦੇ ਵਿੱਚ ਜੰਗਲੀ ਏਰੀਆ ਹੈ, ਪ੍ਰਕਿਰਤੀ ਦੇ ਵਿੱਚ ਬਣੀਆਂ ਹੋਈਆਂ ਗੁਫਾਵਾਂ ਨੇ ਜਿਹੜੀਆਂ ਕਿ ਇਨਸਾਨਾਂ ਨੇ ਨਹੀਂ ਬਣਾਈਆਂ, ਪ੍ਰਕਿਰਤਿਕ ਤੌਰ ਦੇ ਉੱਤੇ ਹੀ ਬਣੀਆਂ ਹੋਈਆਂ ਨੇ। ਤੇ ਸੋਚੋ ਜ਼ਰਾ ਇਸ ਇਲਾਕੇ ਦੇ ਵਿੱਚ ਆਪਰੇਸ਼ਨ ਕੰਡਕਟ ਕਰਨਾ ਕਿੰਨਾ ਔਖਾ ਹੋ ਜਾਂਦਾ ਹੈ। ਹੁਣ ਇਹ ਤਸਵੀਰਾਂ ਤੁਹਾਨੂੰ ਕੁਲਗਾਮ ਦੀਆਂ ਵੀ ਅਸੀਂ ਦਿਖਾ ਰਹੇ ਹਾਂ। ਲਗਾਤਾਰ ਆਰਮੀ ਦੀ ਮੂਵਮੈਂਟ ਉੱਥੇ ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਵੱਧ ਰਹੀ ਹੈ, ਲਗਾਤਾਰ ਆਰਮੀ ਦਾ ਜਮਾਵੜਾ ਵੱਧ ਰਿਹਾ ਹੈ। ਆਰਮੀ ਹੋ ਗਈ, ਸਥਾਨਕ ਪੁਲਿਸ ਹੋ ਗਈ, ਖੂਫੀਆ ਜੋ ਆਪਣੇ ਵਿਭਾਗ ਹੋ ਗਏ, ਸਾਰਿਆਂ ਨੇ ਮਿਲ ਕੇ ਇਹ ਆਪਰੇਸ਼ਨ ਚਲਾਇਆ ਗਿਆ। ਹੁਣ ਤੱਕ ਜੇਕਰ ਆਪਾਂ ਗੱਲ ਕਰੀਏ ਤਾਂ 9 ਫੌਜੀ ਜਵਾਨ ਜ਼ਖਮੀ ਹੋਏ ਸੀ, ਜਿਨ੍ਹਾਂ ਦੇ ਵਿੱਚੋਂ 2 ਦੀ ਮੌਤ ਹੋ ਚੁੱਕੀ ਹੈ, ਸ਼ਹਾਦਤ ਦਾ ਜਾਮ ਪੀ ਚੁੱਕੇ ਨੇ। ਦੋਵੇਂ ਫੌਜੀ ਪੰਜਾਬ ਦੇ ਸੀ ਤੇ ਹਲੇ ਵੀ 7 ਫੌਜੀ ਜਵਾਨ ਜ਼ਖਮੀ ਨੇ। ਇਸ ਤੋਂ ਇਲਾਵਾ ਕਈ ਅੱਤਵਾਦੀ ਵੀ ਢੇਰ ਹੋ ਚੁੱਕੇ ਨੇ। ਵੈਸੇ ਜਿਹੜੇ ਕੁਝ ਦਿਨ ਪਹਿਲਾਂ ਦੀ ਗੱਲ ਕਰੀਏ ਤਾਂ 14 ਆਤੰਕਵਾਦੀਆਂ ਨੂੰ ਚਿੰਨ੍ਹਿਤ ਕੀਤਾ ਗਿਆ ਸੀ ਜਿਨ੍ਹਾਂ ਦੇ ਡੈਥ ਵਾਰੰਟ ਨਿਕਲ ਚੁੱਕੇ ਨੇ ਤੇ ਇਹਨਾਂ ਅੱਤਵਾਦੀਆਂ ਦੇ ਉੱਤੇ ਜੋ ਭਾਰਤੀ ਫੌਜ ਹੈ ਉਹ ਕਾਲ ਬਣ ਕੇ ਟੁੱਟ ਪੜੀ ਹੈ। ਕਾਲ ਇਸ ਲਈ ਬਣ ਗਈ ਹੈ ਕਿਉਂਕਿ ਇਹਨਾਂ ਦੇ ਡੈਥ ਵਾਰੰਟ ਨੇ। ਹੁਣ ਇਹਨਾਂ ਨੂੰ ਸਿਰਫ ਔਰ ਸਿਰਫ ਠੋਕਿਆ ਜਾਵੇਗਾ, ਹੋਰ ਕੁਝ ਨਹੀਂ ਕੀਤਾ ਜਾਵੇਗਾ। ਇਹਨਾਂ ਦਾ ਇੱਥੋਂ ਧਰਤੀ ਤੋਂ ਪੱਤਾ ਕੱਟਿਆ ਜਾਵੇਗਾ। ਕਿਉਂ? ਕਿਉਂਕਿ ਇਹਨਾਂ ਨੇ ਬਹੁਤ ਆਤੰਕ ਮਚਾ ਲਿਆ, ਬਹੁਤ ਬੇਕਸੂਰ ਲੋਕਾਂ ਦਾ ਖੂਨ ਬਹਾ ਲਿਆ, ਬਸ ਹੁਣ ਬਹੁਤ ਹੋ ਚੁੱਕਿਆ ਹੈ। ਇਸੇ ਕਰਕੇ ਹੁਣ ਆਪਰੇਸ਼ਨ ਅਖਲ ਚਲਾਇਆ ਗਿਆ, ਜਿਸ ਦੇ ਵਿੱਚ ਲੱਭ ਲੱਭ ਕੇ ਇਹਨਾਂ ਅੱਤਵਾਦੀਆਂ ਨੂੰ ਮੌਤ ਦੇ ਘਾਟ ਉਤਾਰਿਆ ਜਾ ਰਿਹਾ ਹੈ ਤੇ ਇਹਨਾਂ ਨੂੰ ਇਹਨਾਂ ਦੀ ਆਖਰੀ ਮੰਜ਼ਿਲ ਵੱਲ ਰਵਾਨਾ ਕੀਤਾ ਜਾ ਰਿਹਾ ਹੈ। ਇਸ ਦੇ ਲਈ ਡਰੋਨਸ ਦੀ ਵੀ ਮਦਦ ਲਈ ਜਾ ਰਹੀ ਹੈ ਤੇ ਨਾਲ ਦੀ ਨਾਲ ਸਰਵਿਲਾਂਸ ਹੈਲੀਕਾਪਟਰਸ ਦੀ ਵੀ ਮਦਦ ਲਈ ਜਾ ਰਹੀ ਹੈ ਤੇ ਨਾਲ ਬਖਤਰਬੰਦ ਗੱਡੀਆਂ। ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਆਸਮਾਨ ਦੇ ਵਿੱਚ ਫੌਜ ਦੇ ਹੈਲੀਕਾਪਟਰ ਉੱਡ ਰਹੇ ਨੇ ਔਰ ਜ਼ਮੀਨ ਦੇ ਉੱਤੇ ਜੋ ਆਰਮੀ ਹੈ ਉਹ ਕਾਲ ਬਣ ਕੇ ਇਹਨਾਂ ਅੱਤਵਾਦੀਆਂ ਦੇ ਸਰਚ ਆਪਰੇਸ਼ਨ ਦੇ ਵਿੱਚ ਲੱਗੀ ਹੋਈ ਹੈ ਔਰ ਜਿੱਥੇ ਵੀ ਅੱਤਵਾਦੀ ਮਿਲਦੇ ਨੇ ਉਹਨਾਂ ਨੂੰ ਉੱਥੇ ਹੀ ਢੇਰ ਕੀਤਾ ਜਾ ਰਿਹਾ ਹੈ। ਲਗਾਤਾਰ ਕੁਲਗਾਮ ਏਰੀਆ ਦੇ ਵਿੱਚ ਆਰਮੀ ਦੀ ਮੂਵਮੈਂਟ ਬਹੁਤ ਜ਼ਿਆਦਾ। ਵੈਸੇ ਤਾਂ ਪੂਰੇ ਹੀ ਤੁਸੀਂ ਜੇਕੇ 'ਚ ਜਾਓਗੇ, ਜਦੋਂ ਤੁਸੀਂ ਕਸ਼ਮੀਰ ਵੈਲੀ 'ਚ ਐਂਟਰ ਹੁੰਦੇ ਹੋ, ਤੁਹਾਨੂੰ ਐਸੀਆਂ ਤਸਵੀਰਾਂ ਔਰ ਬਖਤਰਬੰਦ ਗੱਡੀਆਂ ਤੁਹਾਨੂੰ ਹਰ 2-4 ਮਿੰਟ ਬਾਅਦ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਕਨਵੋਏ ਜਾਂਦੇ ਦਿਖ ਜਾਣਗੇ। ਪਰ ਹੁਣ ਜਿਸ ਤਰੀਕੇ ਦੇ ਨਾਲ ਆਪਰੇਸ਼ਨ ਅਖਲ ਚਲਾਇਆ ਜਾ ਰਿਹਾ ਹੈ, ਇਹ ਜਮਾਵੜਾ ਦੇਖ ਲਿਓ। ਹੁਣ ਇੱਕ ਗੱਲ ਕਲੀਅਰ ਹੈ ਕਿ ਇਹਨਾਂ ਦੇ ਜਿਹੜੇ ਡੈਥ ਵਾਰੰਟ ਨਿਕਲੇ ਨੇ ਇਹ ਕੈਂਸਲ ਨਹੀਂ ਹੋ ਸਕਦੇ। ਹੁਣ ਇਹਨਾਂ ਨੂੰ, ਇਹਨਾਂ ਦੀ ਅੱਤਵਾਦੀਆਂ ਨੂੰ ਆਖਰੀ ਮੰਜ਼ਿਲ ਤੇ ਪਹੁੰਚਾਉਣ ਦੇ ਲਈ ਆਰਮੀ ਪੂਰੇ ਆਪਣੇ 100% ਮੂਡ ਦੇ ਵਿੱਚ ਆ ਗਈ ਹੈ ਔਰ ਪੂਰੀ ਵੈਲੀ ਨੂੰ ਘੇਰਾ ਪਾਇਆ ਗਿਆ ਹੈ। ਆਸਮਾਨ ਦੇ ਵਿੱਚੋਂ ਨਿਗਰਾਨੀ ਰੱਖੀ ਜਾ ਰਹੀ ਹੈ ਔਰ ਜਿਵੇਂ ਹੀ ਆਰਮੀ ਵੀ ਸਰਚ ਆਪਰੇਸ਼ਨ ਚਲਾ ਰਹੀ ਹੈ ਤਾਂ ਰੁਕ ਰੁਕ ਕੇ ਗੋਲੀਬਾਰੀ ਔਰ ਬੰਬ ਦੇ ਧਮਾਕਿਆਂ ਦੀਆਂ ਵੀ ਆਵਾਜ਼ਾਂ ਲਗਾਤਾਰ ਸੁਣਾਈ ਦੇਈ ਜਾ ਰਹੀਆਂ ਨੇ, ਕਿਉਂਕਿ ਜਦੋਂ ਹੀ ਆਰਮੀ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਮੂਵਮੈਂਟ ਕਰਦੀ ਹੈ, ਪਹਾੜ ਨੇ, ਜੰਗਲੀ ਏਰੀਆ ਹੈ, ਗੁਫਾਵਾਂ ਨੇ, ਦੂਰੋਂ ਫਾਇਰਿੰਗ ਹੁੰਦੀ ਹੈ, ਤਾਂ ਫਿਰ ਆਪਣੇ ਆਪ ਨੂੰ ਵੀ ਸ਼ੀਲਡ ਕਰਕੇ ਉਸ ਤੋਂ ਬਾਅਦ ਆਰਮੀ ਵੀ ਜਦੋਂ ਰਿਟੈਲੀਏਟ ਕਰਦੀ ਹੈ ਤਾਂ ਹੌਲੀ ਹੌਲੀ ਕਰਕੇ ਆਰਮੀ ਖਾਤਮਾ ਕਰਨ 'ਚ ਲੱਗੀ ਹੋਈ ਹੈ ਆਤੰਕਵਾਦੀਆਂ ਦਾ। ਔਰ ਦੋ ਤਸਵੀਰਾਂ ਵੀ ਅਸੀਂ ਨਾਲ ਦੀ ਨਾਲ ਤੁਹਾਨੂੰ ਦਿਖਾ ਰਹੇ ਹਾਂ ਕਿ ਇੱਕ ਪਾਸੇ ਆਪਰੇਸ਼ਨ ਅਖਲ ਦੇ ਵਿੱਚ ਜੋ ਜਵਾਨ ਸ਼ਹੀਦ ਹੋਇਆ ਉਹਦੀ ਮ੍ਰਿਤਕ ਦੇਹ ਪਹੁੰਚੀ ਹੈ ਤੇ ਦੂਸਰੇ ਪਾਸੇ ਆਰਮੀ ਦੀ ਜਿਹੜੀ ਲਗਾਤਾਰ ਮੂਵਮੈਂਟ ਹੈ ਉਹਦੀਆਂ ਵੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਦੋ ਫੌਜੀ ਜਵਾਨ ਸ਼ਹੀਦ ਹੋਏ ਨੇ, ਇੱਕ ਸ਼ਹੀਦ ਪ੍ਰਿਤਪਾਲ ਸਿੰਘ ਨੇ ਜੋ ਕਿ ਲਾਂਸ ਨਾਇਕ ਨੇ, ਦੂਸਰੇ ਨੇ ਸਿਪਾਹੀ ਹਰਮਿੰਦਰ ਸਿੰਘ। ਦੋਵਾਂ ਦੀਆਂ ਮ੍ਰਿਤਕ ਦੇਹਾਂ ਪੰਜਾਬ ਪਹੁੰਚ ਚੁੱਕੀਆਂ ਨੇ, ਅੰਤਿਮ ਸੰਸਕਾਰ ਹੋ ਚੁੱਕੇ ਨੇ। ਆਹ ਤਸਵੀਰਾਂ ਅਸੀਂ ਤੁਹਾਨੂੰ ਸਮਰਾਲਾ ਨਜ਼ਦੀਕ ਤੋਂ ਦਿਖਾਈਆਂ ਸੀ। ਆਹ ਦੇਖ ਲਓ ਜੰਮੂ ਕਸ਼ਮੀਰ ਪੁਲਿਸ ਦੀਆਂ ਬਖਤਰਬੰਦ ਗੱਡੀਆਂ ਤੇ ਨਾਲ ਤੁਹਾਨੂੰ ਫੋਟੋ ਵੀ ਦਿਖਾ ਰਹੇ ਹਾਂ ਅਸੀਂ ਲਾਂਸ ਨਾਇਕ ਸ਼ਹੀਦ ਪ੍ਰਿਤਪਾਲ ਸਿੰਘ ਦੀ। ਔਰ ਦੂਸਰੇ ਪਾਸੇ ਦੂਸਰੀ ਤਸਵੀਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਉਸ ਤਾਬੂਤ ਵਿੱਚ ਇਸ ਵਕਤ ਹਮੇਸ਼ਾ ਹਮੇਸ਼ਾ ਦੇ ਲਈ ਸੋ ਗਏ ਨੇ ਸ਼ਹੀਦ ਪ੍ਰਿਤਪਾਲ ਸਿੰਘ, ਜਿਨ੍ਹਾਂ ਦਾ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਹੈ।
ਹਾਏ ਪੁੱਤ ਓਏ, ਹਾਏ ਪੁੱਤ ਆ ਜਾ ਓਏ, ਆ ਜਾ ਪੁੱਤ ਓਏ, ਤੇਰੀਆਂ ਡੀਕਾਂ ਕਰਦਾ ਓਏ ਤੇਰਾ ਡੈਡੀ ਓਏ।